ਡੈੱਡ ਬੋਡੀ ਮਿਲੀ ਹੈ, ਕੀ ਮਾਮਲਾ ਹੈਗਾ ਜੀ, ਕਿਹੜੀ ਜਗ੍ਹਾ ਤੇ ਮਿਲੀ?
ਇਹ ਕਬਰਾਂ ਦੇ ਸਾਹਮਣੇ ਮਿਲੀ ਜੀ, 88 ਰੋਡ ਤੇ ਗਰਾਊਂਡ ਹੈ ਉੱਥੇ, ਉੱਥੋਂ ਮਿਲੀ ਹੈ ਤੇ ਇਹਦਾ ਤਲਾਸ਼ੀ ਲਈ, ਤਲਾਸ਼ੀ ਵਿੱਚ ਆਧਾਰ ਕਾਰਡ ਮਿਲਿਆ ਉਹ ਲੇਡੀਜ਼ ਦਾ ਗੁਰਦਾਸਪੁਰ ਦਾ, ਤੇ ਹੁਣ ਅੱਗੇ ਜਾਂਚ ਦਾ ਵਿਸ਼ਾ ਹੈ, ਦੇਖਾਂਗੇ।
ਸਰ, ਮੇਲ ਹੈ ਕਿ ਫੀਮੇਲ ਹੈ ਜਿਹੜਾ ਬੰਦਾ?
ਇਹ ਮੇਲ ਹੈ ਜੀ।
ਮੇਲ ਹੈ।
ਸਰ, ਕਿੰਨੀ ਕੁ ਉਮਰ ਲੱਗਦੀ ਜੀ?
ਇਹਦੀ ਹੋਣੀ ਤਕਰੀਬਨ 20 ਤੋਂ ਪਲੱਸ ਹੈ ਤੇ 50।
ਕਿੰਨੇ ਟਾਈਮ ਤੋਂ ਇੱਥੇ ਪਈ ਹੋਈ ਹੈ?
ਸਾਨੂੰ ਤੇ 112 ਤੇ ਕੰਪਲੀਟ ਆਈ ਤੇ ਅਸੀਂ ਆ ਗਏ ਮੌਕੇ ਤੇ।
ਸਰ, ਕੋਈ ਨਸ਼ੇ ਵਗੈਰਾ ਦਾ ਆਦੀ ਹੈ ਕਿ ਕੋਈ ਸੱਟ ਵਗੈਰਾ ਵੀ ਕੋਈ ਇਹਦੇ ਤੇ ਲੱਗੀ ਹੈ ਜਾਂ?
ਨਹੀਂ, ਇਹ ਕੋਈ ਨਹੀਂ, ਇਹ ਤੇ ਜਾਂਚ ਦਾ ਵਿਸ਼ਾ ਜੀ, ਬਾਅਦ ਚ ਵੇਖਿਆ ਜਾਏਗਾ ਜੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਪੁਲਿਸ ਵਾਲੇ ਦੀ ਕਾਰਵਾਈ ਕੀਤੀ ਜਾਏਗੀ, ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਨਸ਼ੇ ਦੀ ਕੋਈ ਚੀਜ਼ ਵਗੈਰਾ ਤੇ ਲੱਗੀ ਕੋਈ ਨਜ਼ਰ ਆਈ ਕੋਈ?
ਨਹੀਂ, ਨਸ਼ੇ ਦੀ ਕੋਈ ਚੀਜ਼ ਨਹੀਂ, ਕੋਈ ਨਹੀਂ, ਨਸ਼ੇ ਦੀ ਕੋਈ ਨਾ, ਕੋਈ ਕੋਈ ਨਹੀਂ, ਕੋਈ ਨਹੀਂ।
ਕੋਈ ਹਥਿਆਰ ਜਾਂ ਕੋਈ ਸੱਟ ਫੇਟ ਦਾ ਨਿਸ਼ਾਨ?
ਇਹ ਤੇ ਬਾਅਦ ਦੀ ਰਿਪੋਰਟਾਂ ਜਾਂ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਪਤਾ ਚੱਲੇਗਾ ਕੀ ਗਿਆ।
ਸਰ, ਇਲਾਕੇ ਵਾਲਿਆਂ ਨੇ ਕੁਝ ਦੱਸਿਆ ਕਿ ਤੇ ਮੌਕੇ ਤੇ ਤੁਸੀਂ ਆਏ?
ਨਹੀਂ, ਕਾਫੀ ਲੋਕ ਆਏ ਪਰ ਕਿਸੇ ਨੇ ਸ਼ਨਾਖਤ ਕੀਤੀ ਨਹੀਂ ਹੈ।
ਹੁਣ ਪੋਸਟਮਾਰਟਮ ਦੇ ਲਈ ਲਾਸ਼ ਨੂੰ ਕਬਜ਼ੇ 'ਚ ਲਿਆ ਜਾ ਰਿਹਾ?
ਔਰ ਹਾਂ, ਕਬਜ਼ੇ ਲੈ ਜਾਏਗਾ ਜੀ।
ਠੀਕ ਹੈ। ਦੱਸੋਗੇ ਤਾਂ ਪਤਾ ਲੱਗੇਗਾ। ਕੀ ਨਾਮ ਜੀ ਆਂਟੀ?
ਹਰਜਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਦੇ, ਅਮਨ ਐਵਨਿਊ ਦੇ।
ਤੇ ਕੀ ਇਲਾਕੇ ਦੇ ਵਿੱਚ ਜਿਹੜੀ ਡੈੱਡ ਬੋਡੀ ਮਿਲੀ, ਕਿਸ ਦੀ ਹੈ, ਕੋਈ ਪਤਾ?
ਬਾਜੀ, ਸੁਣ ਕੇ ਬੜਾ ਦੁੱਖ ਲੱਗਾ ਕਿਉਂਕਿ ਇੱਥੇ ਅਸੀਂ ਰਾਤੀ ਵੀ ਅਜੇ ਲੰਘ ਕੇ ਗਏ ਆ ਤੇ ਮੇਰੀ ਬੇਟੀ ਵੀ ਤੇ ਆਪਾਂ ਤੇ ਇਹਨਾਂ ਨੇ ਏਦਾਂ ਪੈਂਟਾਂ ਫੜੀਆਂ ਵਾ ਕਿ ਟੀਕੇ ਲਾ ਕੇ ਜਿੱਦਾਂ ਨਿਕਲੇ ਹੁੰਦੇ ਆ, ਤੇ ਬੜਾ ਦੁੱਖ ਲੱਗਾ ਮਨ ਨੂੰ ਦੇਖ ਕੇ ਵੀ ਵੇਖੋ ਕੀ ਇਹਨਾਂ ਦੇ ਹਾਲ ਵਾ। ਇੱਧਰ ਵੀ ਦੇਖੋ ਤੁਸੀਂ, ਪਲਾਟਾਂ ਵਿੱਚ ਲੁੱਕ ਲੁੱਕ ਕੇ ਵਿਚਾਰੇ ਆਪਣੀ ਬਹੁਤ ਜ਼ਿਆਦਾ ਦੇਖ ਕੇ ਨਾ ਮਨ ਦੁਖੀ ਹੁੰਦਾ ਵਾ ਸਾਡਾ।
ਬਹੁਤ ਨਸ਼ਾ, ਅੱਤ ਦਾ ਨਸ਼ਾ ਹੋ ਗਿਆ। ਅਸੀਂ ਤੇ ਆਪ ਬੜੇ ਉਹ ਕੁੱਤਿਆਂ ਦੇ ਕਟੋਰੇ ਪਏ ਹੁੰਦੇ, ਉੱਥੋਂ ਪਾਣੀ ਭਰ
ਹੂੰ ਜਦੋਂ
ਕੀ ਸਮਝਦੇ ਹੋ ਨਸ਼ੇ 'ਚ ਮਾਵਾਂ ਤੇ ਪੁੱਤ ਇਸ ਤਰ੍ਹਾਂ ਦੇ?
ਭਰ ਕੇ ਲੈ ਕੇ ਜਾਂਦੇ ਨਸ਼ੇ ਲਈ। ਬਹੁਤ ਦੁੱਖ ਲੱਗਦਾ, ਜਵਾਨ ਜਵਾਨ ਮੌਤਾਂ ਹੁੰਦੀਆਂ ਵਾ।
ਬਹੁਤ ਦੁੱਖ ਲੱਗਦਾ ਵਾ, ਦੁੱਖ। ਇਹਨਾਂ ਦਾ ਕੀ ਕਸੂਰ ਵਾ ਕਿ ਕਿਹਦਾ ਕਸੂਰ ਆ? ਦੇਖੋ ਦੇਖੋ ਤੁਸੀਂ ਇਹ ਦੇਖੋ,
ਕੋਈ ਕਿਸੇ ਨੂੰ ਕਿਸੇ ਲੱਟ ਚ ਪਾਉਂਦਾ, ਕਿਸੇ ਨੂੰ ਕਿਸੇ ਲੱਟ ਚ ਪਾਉਂਦਾ।
ਪਰ ਪੁਲਿਸ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਨਸ਼ਾ ਖਤਮ ਕਰਤਾ ਹੈ, ਨਸ਼ੇ ਦੀਆਂ
ਕੋਈ ਨਸ਼ਾ ਖਤਮ ਨਹੀਂ ਹੈਗਾ, ਕੁਛ ਨਹੀਂ ਗਾ, ਕਹਿਣ ਦੀ ਗੱਲ, ਕੋਈ ਨਸ਼ਾ ਖਤਮ ਨਹੀਂ।
ਕੋਈ ਖਤਮ ਨਹੀਂ ਹੋਇਆ। ਤੁਸੀਂ ਇੱਥੇ ਆਣ ਕੇ ਦੇਖੋ, ਤੁਸੀਂ ਜਦੋਂ ਆਓਗੇ ਨਾ ਕਿਤੇ, ਮੈਨੂੰ ਆਪਣਾ ਨੰਬਰ ਦੇ ਕੇ ਜਾਓ, ਮੈਂ ਤੁਹਾਨੂੰ ਦੱਸਾਂਗੀ ਇੱਥੇ।
ਆ ਝਾੜੀਆਂ 'ਚ ਬਸ ਇਹੀ ਕੁਛ ਚੱਲਦਾ ਜੀ।
ਜਦੋਂ ਵੇਖੋ ਇੱਥੇ ਕੋਈ ਆਟੋ ਲਾ ਕੇ ਖਲੋਤਾ ਹੁੰਦਾ ਜੇ, ਕੋਈ ਕੋਈ ਉੱਥੇ ਝਾੜੀਆਂ 'ਚ ਬੈਠੇ ਹੁੰਦੇ ਆ, ਇਧਰੋਂ ਦੇਖ ਲਓ ਐ ਨੂੰ ਤੁਰੇ ਹੁੰਦੇ ਆ, ਕੋਈ ਵੇਖਦੇ ਨਹੀਂ ਧੀ ਭੈਣ ਵਾ, ਉਹ ਵਿਚਾਰੇ ਏਦਾਂ ਪੈਂਟਾਂ ਫੜੀਆਂ ਹੁੰਦੀਆਂ ਵਾ ਕਦੀ ਐ ਨੂੰ।
ਇਹੀ ਚੋਰੀ ਚਕਾਰੀ ਵੀ ਕਰਦੇ ਨੇ, ਚੋਰੀ
ਬਹੁਤ ਜ਼ਿਆਦਾ।
ਕੀ ਲੱਗਦਾ ਇਹ ਨਸ਼ੇ
ਹਾਂਜੀ
ਚਕਾਰੀ ਵੀ ਇਹੀ ਲੋਕ ਕਰਦੇ ਨਸ਼ੇ ਪਿੱਛੇ।
ਦੀ ਓਵਰਡੋਜ਼ ਦੇ ਕਾਰਨ ਹੀ ਮੌਤ ਹੋਈ ਹੈ ਇਹਦੀ?
ਹਾਂਜੀ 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 ਹਾਂਜੀ।
ਤੁਹਾਡੇ ਵੱਲੋਂ ਕਦੀ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਗਈ ਕਿ ਇਲਾਕੇ ਦੇ ਵਿੱਚ?
ਸਰ, ਕੋਈ ਸਪੋਰਟ ਨਹੀਂ ਕਰਦਾ ਵਾ, ਜੇ ਆਂਦੇ ਨੇ ਨਿਗਾਹ ਮਾਰ ਕੇ ਚੱਲ ਜਾਂਦੇ, ਬਸ ਆਪਣਾ ਦੇਖ ਲੈਣ ਚੱਲ ਜਾਂਦੇ ਆ।
ਆਂਦੇ ਆ, ਆਉਂਦੇ ਵੀ ਆ, ਆਉਂਦੇ ਵੀ ਆ, ਬਸ ਚਲੇ ਜਾਂਦੇ ਆ। ਹਾਂਜੀ,
ਬਸ ਪੁਲਿਸ ਸਿਰਫ ਚੱਕਰ ਮਾਰ ਕੇ ਚਲ ਜਾਂਦੀ ਹੈ, ਫੜਦੀ ਨਹੀਂ ਹੈ।
ਚੱਕਰ ਹੀ ਮਾਰਦੀ ਹੈ ਬਸ, ਕੁਝ ਨਹੀਂ, ਕੋਈ ਨਹੀਂ ਕਿਸੇ ਨੂੰ ਕੁਝ ਕਹਿੰਦਾ ਗਾ।
ਉਹ ਵੀ ਕੋਈ ਅਸੀਂ ਦੇਖਿਆ ਨਹੀਂ ਆ। ਹਾਂਜੀ, ਕੋਈ ਨਹੀਂ ਦੇਖਿਆ,
ਸਭ ਕਹਿਣ ਦੀਆਂ ਗੱਲਾਂ
ਕੀ ਸਮਝਦੇ ਜ਼ਿੰਦਗੀ ਬਰਬਾਦ ਹੋ ਰਹੀ ਜਿਹੜੇ
ਦੇਖੀਦਾ ਵਾ ਇੱਥੇ ਵਾਧੂ ਹੋ ਰਹੀ ਆ, ਬਹੁਤ
ਬਹੁਤ ਜ਼ਿਆਦਾ।
ਨਸ਼ਾ ਮੁਕਤ ਨਹੀਂ ਹੋਇਆ ਭਾਜੀ, ਨਸ਼ਾ
ਹੁੰਦੇ ਨਹੀਂ ਮੁੱਕਦਾ।
ਮੰਗ ਕੀ ਕਰਦੇ ਜੀ?
ਉੱਭਰ ਗਿਆ ਹੋ।
ਹਾਂਜੀ,
ਕੀ ਤੁਸੀਂ ਚਾਹੁੰਦੇ ਕਿ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ?
ਚਾਹੁੰਦੇ ਆ ਕਿ ਇਹਨਾਂ ਤੇ ਠੱਲ ਪਾਈ ਜਾਵੇ, ਜਿਹੜੇ ਵੇਚਦੇ ਆਣ ਕੇ ਅਕਸਰ ਕਿਤੇ ਨਾ ਕਿਤੇ ਆਉਂਦਾ ਹੀ ਆ ਨਾ।
ਸਿਰਫ ਘਟਿਆ ਜਾਵੇ ਨਸ਼ਾ।
ਪਰ ਭਗਵੰਤ ਮਾਨ ਸਰਕਾਰ ਕਹਿੰਦੀ ਯੂਥ ਤੇ ਨਸ਼ਿਆਂ ਵਿਰੁੱਧ ਅਸੀਂ
ਕੁਛ ਨਹੀਂ, ਕੁਛ ਨਹੀਂ ਖਤਮ ਹੋਇਆ ਸਾਡੇ
ਕੁਛ ਨਹੀਂ ਹੈਗਾ ਜੀ, ਸਭ ਕਹਿਣ ਦੀਆਂ ਗੱਲਾਂ ਵਾ, ਸਭ ਖਾਊ
ਉਹ ਤੇ ਮਕਾਨ ਤੱਕ ਢਾਤੇ,
ਤੇ ਆ ਅਮਨ ਐਵਨੀ ਦੇ ਵਿੱਚ।
ਇਹਨਾਂ ਵੱਲੋਂ ਤਾਂ ਮਕਾਨ ਵੀ ਢਾਏ ਗਏ ਜਿਹੜੇ ਨਸ਼ਾ
ਉਹ ਸਭ ਉਹਨਾਂ ਨੇ ਆਪਣੇ
ਮਕਾਨ ਵੀ ਢਾਤੇ ਜਿਨ੍ਹਾਂ ਦੇ
ਆ
ਲੀਡਰ
ਜਿਹੜੇ ਵੇਚਦੇ।
ਵੇਖੋ ਹੁਣ ਤੁਸੀਂ, ਹੁਣ ਇੱਧਰ ਦੇਖੋ, ਗਰਾਊਂਡ ਵੱਲ ਝਾਤੀ ਮਾਰੋ, ਲੰਘਿਆ ਨਹੀਂ ਜਾਂਦਾ।
ਬਣਾਉਣੇ ਆ, ਇਲੈਕਸ਼ਨ ਆਉਣ ਵਾਲੇ ਆ।
ਕੀ ਕਰਨ ਦੇ ਪ੍ਰਸ਼ਾਸਨ?
ਇਹ ਸਭ ਕਹਿਣ ਦੀਆਂ ਗੱਲਾਂ, ਕੁਛ ਨਹੀਂ ਗਾ, ਸਭ ਖਾਊ ਚੋਰ ਹੈਗੇ ਨੇ।
ਗੋਡੇ ਗੋਡੇ ਪਾਣੀ ਜੇ ਬੋ ਆ ਇੰਨੀ ਆ, ਕਿਤੇ ਲੰਘਿਆ ਨਹੀਂ ਜਾਂਦਾ। ਇੱਥੇ ਕੀ ਕਰਨ ਦੇ ਆ?
ਭੈਣ ਜੀ, ਇਹ ਸ਼ਰੇਆਮ ਲੁੱਟਦੇ ਆ, ਸ਼ਰੇਆਮ ਲੁੱਟਦੇ, ਸ਼ਰੇਆਮ, ਸ਼ਰੇਆਮ ਲੁੱਟਦੇ ਨਸ਼ੇੜੀ।
ਹੈ ਖਲੋਤੇ ਆ ਨਹੀਂ ਜਾਂ ਸਰੇਆਮ ਲੁੱਟਦੇ ਆ। ਉਹ ਨਸ਼ੇੜੀ ਇਹਨਾਂ ਨੂੰ ਕੀ ਆ ਕਿ ਪੈਸਾ ਧੇਲਾ ਹੁੰਦਾ ਨਹੀਂ ਵਿਚਾਰਿਆਂ ਕੋਲੋਂ।
ਆ ਵੀ ਲੱਗਦਾ ਨਸ਼ੇ ਨੇ ਇੱਕ ਜਾਨ ਲੈ ਲਈ ਹੈ ਜਵਾਨ
ਲੈ ਲਈ,
ਇਹ ਨਸ਼ੇ
ਪੁੱਤ ਦੀ।
ਲੈ ਲਈ ਨਸ਼ੇ।
ਨਹੀਂ ਇੱਕ।